ਮੈਂ ਸ਼ੈਲੀ ਰਾਣੀ, ਸ਼ਹਿਰ ਸਮਾਣਾ, ਜ਼ਿਲ੍ਹਾ ਪਟਿਆਲਾ ਦੀ ਵਸਨੀਕ ਹਾਂ। ਮੈਂ ਕਾਫੀ ਟਾਈਮ ਤੋਂ ਨੌਕਰੀ ਦੀ ਤਿਆਰੀ ਕਰ ਰਹੀ ਸੀ ਅਤੇ ਜਿਵੇਂ ਹੀ ਤੁਹਾਡੀ ਸਰਕਾਰ ਨੇ ਇੰਨੀਆਂ ਨੌਕਰੀਆਂ ਕੱਢੀਆਂ, ਤਾਂ ਹੀ ਅੱਜ ਮੇਰਾ ਪੰਜਾਬ ਕੋਆਪਰੇਟਿਵ ਬੈਂਕ ਵਿੱਚ ਬਤੌਰ ਕਲਰਕ ਨਾਮ ਆਇਆ ਹੈ। ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਮੇਰਾ ਇਸ ਪੰਜਾਬ ਸਰਕਾਰ ਵਿੱਚ ਸ਼ਾਮਿਲ ਹੋਣ ਦਾ ਸੁਪਨਾ ਪੂਰਾ ਹੋਇਆ ਹੈ ਅਤੇ ਮੈਨੂੰ ਇਹ ਦੱਸਦੇ ਹੋਏ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੇਰੀ ਇਹ ਨੌਕਰੀ ਦੇ ਵਿੱਚ ਮੈਨੂੰ ਕੋਈ ਵੀ ਪੈਸਾ ਨਹੀਂ ਦੇਣਾ ਪਿਆ, ਕੋਈ ਵੀ ਰਿਸ਼ਵਤ ਨਹੀਂ ਦੇਣੀ ਪਈ। ਮੇਰਾ ਮੈਰਿਟ ਦੇ ਆਧਾਰ 'ਤੇ ਹੀ ਮੈਨੂੰ ਨੌਕਰੀ ਮਿਲੀ ਹੈ। ਮੈਂ ਇੱਕ ਵਾਰ ਫੇਰ ਆਪ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਅਤੇ ਮੈਂ ਇਹ ਗੱਲ ਦੱਸਦੇ ਹੋਏ ਖੁਸ਼ੀ ਮੰਨਾਂਗੀ ਕਿ ਸਾਡੇ ਘਰ ਦੇ ਵਿੱਚ ਨਾ ਆਮ ਤੌਰ 'ਤੇ ਇਹੀ ਗੱਲ ਚੱਲਦੀ ਸੀ ਕਿ ਜੇ ਮਾਨ ਸਰਕਾਰ ਆਈ ਹੈ ਤਾਂ ਇੰਨੀਆਂ ਨੌਕਰੀਆਂ ਆਈਆਂ ਨੇ, ਇਸ ਤੋਂ ਪਹਿਲਾਂ ਜਿਹੜੀ ਵੀ ਸਰਕਾਰ ਆਈ ਹੈ ਇੰਨੀਆਂ ਨੌਕਰੀਆਂ ਨਹੀਂ ਦੇਖਣ ਨੂੰ ਮਿਲੀਆਂ, ਅਤੇ ਇਹ ਗੱਲ ਬਿਲਕੁਲ ਸੱਚ ਵੀ ਲੱਗਦੀ ਹੈ। ਧੰਨਵਾਦ ਜੀ।
ਬਹੁਤ ਧੰਨਵਾਦ, ਆਲ ਦਾ ਬੈਸਟ, ਵਧਾਈ ਬਹੁਤ ਬਹੁਤ।
ਇੱਕ ਤਾਂ ਤੁਹਾਡੇ ਰਾਈਟ ਹੈਂਡ ਤੇ ਹੱਥ ਖੜਾ ਕੀਤਾ ਸਰਦਾਰ ਜੀ ਨੇ।
ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਸਟੇਜ ਤੇ ਸਜੇ ਹੋਏ ਸਾਰੇ ਮੁੱਖ ਮਹਿਮਾਨਾਂ ਨੂੰ ਮੈਂ ਫਤਿਹ ਅਰਜ਼ ਕਰਨਾ ਚਾਹਾਂਗਾ।
ਮਾਈਕ ਨੇੜੇ ਰੱਖ ਲਓ ਥੋੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੇ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰੀਆ।
ਆਪਣਾ ਨਾਮ ਤੇ ਇਲਾਕਾ ਦੱਸ,
ਹਾਂਜੀ ਸਰ, ਮੇਰਾ ਨਾਮ ਇੰਦਰਪ੍ਰੀਤ ਸਿੰਘ ਹੈ।
ਥੋੜਾ ਮਾਈਕ ਨੇੜੇ ਰੱਖ।
ਮੇਰਾ ਨਾਮ ਇੰਦਰਪ੍ਰੀਤ ਸਿੰਘ ਹੈ ਤੇ ਮੈਂ ਮੋਹਾਲੀ ਤੋਂ ਬਿਲੋਂਗ ਕਰਦਾ ਸਰ। ਮੇਰੀ ਜਿਹੜੀ ਸਿਲੈਕਸ਼ਨ ਹੈ ਕੋਆਪਰੇਟਿਵ ਬੈਂਕ ਦੇ ਵਿੱਚ ਬਤੌਰ clerk cum data entry operator ਵਜੋਂ ਹੋਈ ਹੈ ਸਰ, ਜਿਹਦੇ ਵਿੱਚ ਮੈਨੂੰ ਆਪ ਮੌਕਾ ਦੇ ਰਹੇ ਹੋ ਤੇ ਆਪਦੀ ਜਿਹੜੀ ਕੈਬਨਿਟ ਮਿਨਿਸਟਰੀ ਹੈ ਕਿ ਮੈਨੂੰ ਰੋਜ਼ਗਾਰ ਮਿਲ ਰਿਹਾ ਅਤੇ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਦੀ ਸੇਵਾ ਕਰਨ ਦਾ ਇੱਥੇ ਨੌਕਰੀ ਕਰਦੇ ਹੋਏ ਮੈਨੂੰ ਮੌਕਾ ਮਿਲੇਗਾ। ਉਹਦੀ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਆਪਣੀ ਨੌਕਰੀ ਇਮਾਨਦਾਰੀ ਅਤੇ ਦ੍ਰਿੜਤਾ ਨਾਲ ਕਰਾਂ ਸਰ, ਤੇ ਆਪ ਨੂੰ ਵਧਾਈ ਦਾ ਪਾਤਰ ਵੀ ਮੈਂ ਮੰਨਦਾ ਇਸ ਦੇ ਲਈ, ਕਿਉਂਕਿ ਜੋ ਆਪ ਨੌਕਰੀਆਂ ਪ੍ਰੋਵਾਈਡ ਕਰ ਰਹੇ ਹੋ ਪੂਰੇ ਪੰਜਾਬ ਭਰ ਦੇ ਵਿੱਚ, ਇਹ ਇੱਕ ਮਾਡਲ ਹੈ ਸਰ, ਜਿਹੜਾ ਕਿ ਹੁਣ ਪੂਰੇ ਭਾਰਤ ਦੇਸ਼ ਦੇ ਵਿੱਚ ਹੀ ਇੱਕ ਮਿਸਾਲ ਦਾ ਕੰਮ ਕਰ ਰਿਹਾ, ਕਿਉਂਕਿ ਇਹ ਇੱਕ ਮਾਡਲ ਹੈ ਜਿਹੜਾ ਜਿਹਦੇ ਤੁਸੀਂ ਨੌਕਰੀਆਂ ਘਰ ਘਰ ਦੇ ਰਹੇ ਹੋ, ਜਿਹਦੇ ਵਿੱਚ ਜੋ ਆਪਾਂ ਮੀਡੀਆ ਰਿਪੋਰਟ ਸਮਝੀਏ ਤਾਂ 50,000 ਤੋਂ ਵੱਧ ਨੌਕਰੀਆਂ ਅੱਜ ਤੱਕ ਤੁਸੀਂ ਦੇ ਚੁੱਕੇ ਹੋਏ ਹੋ, ਜਿਹੜੀ ਕਿ ਪਹਿਲੀ ਸਰਕਾਰਾਂ ਵਿੱਚ ਕਦੇ ਨਹੀਂ ਹੋਇਆ। ਮੈਂ 2018 ਦਾ ਗ੍ਰੈਜੂਏਟ ਹਾਂ ਸਰ। ਇਹ ਤੋਂ ਪਹਿਲੇ ਮੈਂ ਕਾਫੀ ਕੋਸ਼ਿਸ਼ ਕੀਤੀ ਕਿ ਮੈਨੂੰ ਕੋਈ ਨੌਕਰੀ ਮਿਲ ਸਕੇ, ਉਹ ਜਦੋਂ ਨਹੀਂ ਮਿਲ ਸਕਿਆ ਤਾਂ ਮੇਰੇ ਇੱਕ ਜਿਹੜੇ ਕਜ਼ਨ ਸੀਗੇ ਉਹ ਅਬਰੋਡ ਸੈਟਲ ਨੇ, ਤਾਂ ਮੈਂ ਵੀ ਇਹ ਚੀਜ਼ ਸੋਚ ਰਿਹਾ ਸੀਗਾ ਕਿ ਫਿਰ ਮੈਂ ਅਬਰੋਡ ਹੀ ਜਾਵਾਂ। ਤਾਂ ਜਦੋਂ ਆਪ ਦੀ ਸਰਕਾਰ ਆਈ ਹੈ, ਇਹਦੇ ਵਿੱਚ ਆਪਣੇ ਨੌਕਰੀਆਂ ਜਿਹੜੀ ਹੈਗੀਆਂ ਪ੍ਰੋਵਾਈਡ ਕੀਤੀਆਂ, ਇਹਦੇ ਲਈ ਮੈਂ ਤਹਿ ਦਿਲੋਂ ਆਪਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਅਤੇ ਚਾਹਾਂਗਾ ਕਿ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਆਪ ਨੂੰ ਪਰਮਾਤਮਾ ਤੰਦਰੁਸਤੀ ਅਤੇ ਆਸ਼ੀਰਵਾਦ ਦੇਵੇ ਕਿ ਤੁਸੀਂ ਸਾਡੇ ਜਿਹੜੀ ਪੰਜਾਬ ਦੀ ਅਗਵਾਈ ਕਰ ਸਕੋ ਤੇ ਇਹਨੂੰ ਰੰਗਲਾ ਪੰਜਾਬ ਬਣਾ ਸਕੋ ਸਰ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।